ਸਾਨੂੰ ਉਹੋ ਜਿਹੇ ਲੀਡਰ ਲੱਭਣੇ ਪੈਣਗੇ ਜਿਹੜੇ ਸਾਡੀ ਗੱਲ ਰੱਖਣ ਅੱਗੇ ਜਾ ਕੇ।
ਇਹ ਨਾਰਾਜ਼ਗੀ ਇਹਨਾਂ ਦੀ ਸੈਂਟਰ ਸਰਕਾਰ ਤੋਂ ਤੇ ਸੂਬੇ ਦੀ ਸਰਕਾਰ ਤੋਂ। ਪਰਿਵਾਰਾਂ ਦੇ ਵਿੱਚ ਕੋਈ ਛੋਟੇ-ਮੋਟੇ ਮਤਭੇਦ ਵਰਕਰਾਂ ਸਾਥੀਆਂ ਦੇ, ਉਹਨਾਂ ਦਾ ਆਪਣਾ ਕੋਈ ਨਹੀਂ। ਤੁਹਾਡੇ ਹੁਕਮਾਂ ਦੀ ਪਾਲਣਾ ਹੁੰਦੀ ਆਈ ਹੈ, ਤੁਹਾਡੇ ਇੰਟਰਸਟ ਨੂੰ ਪ੍ਰੋਟੈਕਟ ਕਰਦੇ ਆਏ ਆ। ਇਸ ਤਰ੍ਹਾਂ ਹੀ ਹੁਣ ਵੀ ਤੁਹਾਡਾ ਇੱਜ਼ਤ ਮਾਨ ਤੇ ਤੁਹਾਡਾ ਹਰ ਹੁਕਮ ਜਿਹੜਾ ਉਹਦੀ ਪਾਲਣਾ ਅਸੀਂ ਕਰਾਂਗੇ।
ਆਜ਼ਾਦ ਚੋਣ ਲੜਨ ਦੀ ਚਰਚਾ ਦੇ ਦਰਮਿਆਨ ਕਾਂਗਰਸ ਬਲਕੌਰ ਸਿੰਘ ਨੂੰ ਮਨਾਉਣ ਦੇ ਲਈ ਉਹਨਾਂ ਦੇ ਘਰ ਪਹੁੰਚੀ। ਪ੍ਰਤਾਪ ਸਿੰਘ ਬਾਜਵਾ ਤੇ ਜੀਤ ਮਹਿੰਦਰ ਸਿੰਘ ਸਿੱਧੂ ਉਹਨਾਂ ਦੇ ਘਰ ਪਹੁੰਚੇ ਸਨ। ਇਸ ਦੌਰਾਨ ਉਹਨਾਂ ਨੇ ਬਲਕੌਰ ਸਿੰਘ ਸਿੱਧੂ ਦੇ ਨਾਲ ਬੰਦ ਕਮਰਾ ਮੀਟਿੰਗ ਕੀਤੀ।
ਮੇਨ ਨਾਰਾਜ਼ਗੀ ਇਹਨਾਂ ਦੀ ਸੈਂਟਰ ਸਰਕਾਰ ਤੋਂ ਤੇ ਸੂਬੇ ਦੀ ਸਰਕਾਰ ਤੋਂ, ਸਾਡੇ ਤੋਂ ਨਾਰਾਜ਼ਗੀ ਨਹੀਂ। ਪਰਿਵਾਰਾਂ ਦੇ ਵਿੱਚ ਕੋਈ ਛੋਟੇ-ਮੋਟੇ ਮਤਭੇਦ ਵਰਕਰਾਂ ਸਾਥੀਆਂ ਦੇ, ਉਹਨਾਂ ਦਾ ਆਪਣਾ ਕੋਈ ਨਹੀਂ। ਬਟ ਮੈਂ ਇਹਨਾਂ ਨੂੰ ਫੇਥ ਦਵਾਇਆ, ਵਿਸ਼ਵਾਸ ਦਵਾਇਆ ਕਿ ਜਿਸ ਤਰ੍ਹਾਂ ਪਹਿਲੇ ਵੀ ਤੁਹਾਡੇ ਹੁਕਮਾਂ ਦੀ ਪਾਲਣਾ ਹੁੰਦੀ ਆਈ ਹੈ, ਤੁਹਾਡੇ ਇੰਟਰਸਟ ਨੂੰ ਪ੍ਰੋਟੈਕਟ ਕਰਦੇ ਆਏ ਆ, ਇਸ ਤਰ੍ਹਾਂ ਹੀ ਹੁਣ ਵੀ ਤੁਹਾਡਾ ਇੱਜ਼ਤ ਮਾਨ ਤੇ ਤੁਹਾਡਾ ਹਰ ਹੁਕਮ ਜਿਹੜਾ ਉਹਦੀ ਪਾਲਣਾ ਅਸੀਂ ਕਰਾਂਗੇ।
ਜਦੋਂ ਇਨਸਾਫ ਦਾ ਸਵਾਲ ਹੋਇਆ ਤਾਂ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵੱਡਾ ਦਾਅਵਾ ਕਰ ਦਿੱਤਾ।
ਹਮੇਸ਼ਾ ਨਾਲ ਖੜੇ ਆ, ਹਮੇਸ਼ਾ ਨਾਲ ਖੜੇ ਰਹਾਂਗੇ। ਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰਨ, ਜੀਤ ਮਹਿੰਦਰ ਸਿੰਘ ਨੂੰ ਤੁਸੀਂ ਪਾਰਲੀਮੈਂਟ ਦੇ ਵਿੱਚ ਪਹੁੰਚਾਓ ਤੇ ਆਂਦੇ 27 ਦੇ ਵਿੱਚ ਸਰਕਾਰ ਲਿਆਓ। ਸੈਂਟਰ ਵਿੱਚ ਵੀ ਗਵਰਨਮੈਂਟ ਹੈ ਤੇ ਇੱਥੇ ਵੀ ਆਏ ਤੇ ਤੁਸੀਂ ਵੇਖਿਓ, ਜੇ ਇਨਸਾਫ ਮਿੰਟਾਂ 'ਚ ਨਾ ਮਿਲਿਆ ਤੇ ਤਾਂ ਮੈਨੂੰ
ਬਲਕੌਰ ਸਿੰਘ ਚੋਣ ਪ੍ਰਚਾਰ 'ਚ ਨਾਲ ਰਹਿਣਗੇ ਜੀ?
ਇਹ ਤੇ ਸਭ ਬਲਕੌਰ ਸਿੰਘ ਹੀ ਦੱਸ ਸਕਦੇ ਨੇ। ਮੈਨੂੰ ਪੂਰਨ ਫੇਥ ਹੈ ਕਿ ਪੂਰਨ ਸਾਥ ਦੇਣਗੇ, ਮੇਰੇ ਖੱਬੇ ਹੱਥ ਬੈਠੇ ਨੇ।
ਸੂਤਰਾਂ ਮੁਤਾਬਿਕ ਖਬਰ ਆਈ ਸੀ ਕਿ ਬਲਕੌਰ ਸਿੰਘ ਆਜ਼ਾਦ ਚੋਣ ਲੜ ਸਕਦੇ ਨੇ। ਹਾਲਾਂਕਿ ਰਾਜਾ ਵੜਿੰਗ ਨੇ ਤਾਂ ਇਹ ਵੀ ਕਿਹਾ ਸੀ ਕਿ ਉਹਨਾਂ ਨੇ ਕਾਂਗਰਸ ਵੱਲੋਂ ਉਹਨਾਂ ਨੂੰ ਟਿਕਟ ਆਫਰ ਕੀਤੀ ਸੀ, ਪਰ ਉਹ ਮੰਨੇ ਨਹੀਂ ਤੇ ਹੁਣ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਘਰ ਇੱਕ ਵਾਰ ਮੁੜ ਤੋਂ ਪਹੁੰਚੇ ਸਨ।